ਆ ਕੀ ਨਾਂ ਭੈਣ ਜੀ ਤੁਹਾਡਾ?
ਮੇਰਾ ਨਾਮ ਅਮਰਜੀਤ ਕੌਰ।
ਅਮਰਜੀਤ ਕੌਰ ਜੀ, ਘ- ਘਰ ਵਾਲੇ ਦਾ ਨਾਂ ਕੀ ਜੇ?
ਪੂਰਨ ਸਿੰਘ ਸਰਦਾਰ।
ਅਹ ਸਰਦਾਰ ਪੂਰਨ ਸਿੰਘ ਜੀ। ਕਿਹੜੀ ਥਾਂ ਤੇ ਰਹਿੰਦੇ ਜੀ ਤੁਸੀਂ?
ਕੋਟ ਖਾਲਸਾ।
ਕੋਟ ਖਾਲਸਾ ਜੀ। ਤੇ ਆ ਆਪਾਂ ਅੱਜ ਆਏ ਆ, ਮੈਨੂੰ ਪਤਾ ਲੱਗਾ ਸੀ ਵੀ ਤੁਹਾਡੇ ਘਰ ਪੋਤਰੇ ਨੇ ਜਨਮ ਲਿਆ ਤੇ ਤੁਸੀਂ ਉਹਦੇ ਲੱਡੂ ਲੁੱਡੂ ਵੰਡੇ, ਤੇ ਮੇਰਾ ਵੀ ਜੀ ਕੀਤਾ ਵੀ ਮੈਂ ਆਪਣੀ ਭੈਣ ਨੂੰ ਵਧਾਈਆਂ ਦੇ ਕੇ ਆਵਾਂ। ਤੇ ਕੀ ਨਾਂ ਆ ਇਹਦਾ, ਕਾਕੇ ਦਾ ਕੀ ਨਾਂ ਰੱਖਿਆ ਜੇ?
ਮਹਿਤਾਬ ਸਿੰਘ।
ਇਹ ਮਹਿਤਾਬ ਸਿੰਘ ਜੀ। ਤੇ ਮਹਿਤਾਬ ਸਿੰਘ ਜੀ ਅੱਜ ਕਿੰਨੇ ਦਿਨਾਂ ਦੇ ਹੋ ਗਏ ਨੇ?
ਛੱਬੀਆਂ।
ਛੱਬੀਆਂ ਸਤਾਈਆਂ ਦਿਨਾਂ ਦੇ ਹੋ ਗਏ ਨੇ।
ਹਾਂਜੀ।
ਤੇ ਮਤਲਬ ਆਪਣਾ ਮਹਿਤਾਬ ਸਿੰਘ ਦੀ ਮਾਂ ਦਾ ਨਾਂ ਕੀ ਆ ਜੀ?
ਨਵਪ੍ਰੀਤ।
ਨਵਪ੍ਰੀਤ। ਤੇ ਉਹਦੇ ਡੈਡੀ ਦਾ ਨਾਂ ਕੀ ਜੇ?
ਗਗਨਦੀਪ ਸਿੰਘ।
ਗਗਨਦੀਪ ਸਿੰਘ। ਅੱਜ ਤੁਸੀਂ ਮੈਨੂੰ ਇਹ ਇਹ ਲੋਹੜੀ ਦੀਆਂ ਮੁਬਾਰਕਾਂ ਦਿੱਤੀਆਂ ਤੇ ਮੇਰਾ ਜੀ ਕੀਤਾ ਵੀ ਅੱਜ ਮਿੱਠੀਆਂ ਮਿੱਠੀਆਂ ਲੋਰੀਆਂ ਮੈਂ ਆਪਣੇ ਭਤੀਏ ਨੂੰ ਮੈਂ ਦੇ ਕੇ ਆਵਾਂ। ਲੋਰੀਆਂ ਦੇ ਵਿੱਚ ਮਾਂ ਦੇ ਲਾਲ ਵੇ ਲੱਲਾ ਲੋਰੀਆਂ, ਮਾਂ ਦੇ ਲਾਲ ਵੇ ਲੱਲਾ ਲੋਰੀਆਂ, ਇਹ ਲੋਰੀਆਂ ਤੈਨੂੰ ਤੇਰੀ ਮੰਮੀ ਦਵਾਵੇ, ਤੇਰਾ ਡੈਡੀ ਵੰਡੇ ਗੁੜ ਦੀਆਂ ਰੋੜੀਆਂ, ਮਾਂ ਦੇ ਲਾਲ ਵੇ ਲੱਲਾ ਲੋਰੀਆਂ। ਇਹ ਲੋਰੀਆਂ ਤੈਨੂੰ ਤੇਰੀ ਦਾਦੀ ਦਵਾਵੇ, ਤੇਰਾ ਦਾਦਾ ਵੰਡੇ ਗੁੜ ਦੀਆਂ ਰੋੜੀਆਂ, ਮਾਂ ਦੇ ਲਾਲ ਵੇ ਲੱਲਾ ਲੋਰੀਆਂ। ਅੱਛਾ ਜੀ, ਮਹਿਤਾਬ ਸਿੰਘ ਦੀ ਭੂਆ ਨੂੰ, ਫੁੱਫੜਾਂ ਨੂੰ, ਮਾਸੀਆਂ ਨੂੰ, ਚਾਚੀਆਂ ਨੂੰ, ਤਾਈਆਂ ਨੂੰ ਤੇ ਨਾਨਕੇ ਪਰਿਵਾਰ ਨੂੰ, ਪੂਰੇ ਨਾਨਕੇ ਪਰਿਵਾਰ ਨੂੰ ਤੇ ਪੂਰੇ ਦਾਦਕੇ ਪਰਿਵਾਰ ਨੂੰ ਮੇਰੇ ਚੈਨਲ ਵੱਲੋਂ ਲੱਖ ਲੱਖ ਵਧਾਈਆਂ। ਨਵੇਂ ਸਾਲ ਤੇ ਲੋਹੜੀ ਦੀਆਂ ਵੀ ਵਧਾਈਆਂ ਤੇ ਕਾਕੇ ਨਵੇਂ ਕਾਕੇ ਦੇ ਜਨਮ ਦਿਨ ਤੇ ਲੈਣ ਦੀਆਂ ਵੀ ਵਧਾਈਆਂ। ਗੁਰੂ ਮਹਾਰਾਜ ਇਸ ਬੱਚੇ ਦੀਆਂ ਲੰਮੀਆਂ ਲੰਮੀਆਂ ਉਮਰਾਂ ਕਰੇ ਤੇ ਮੈਂ ਇਸੇ ਤਰ੍ਹਾਂ ਹੀ ਹਰ ਸਾਲ ਇਹਨਾਂ ਦੇ ਘਰ ਲੋਹੜੀ ਮੰਗਣ ਆਉਂਦਾ ਰਵਾਂ ਤੇ ਇਸੇ ਤਰ੍ਹਾਂ ਹੀ ਗੁਰੂ ਮਹਾਰਾਜ ਇਸ ਬੱਚੇ ਦੀ ਲੰਮੀ ਉਮਰ ਕਰੇ ਤੇ ਪੜ੍ਹਾਈ ਲਿਖਾਈ ਕਰਕੇ ਇਹ ਬੱਚਾ ਅਫਸਰ ਬਣੇ।